ਭਾਈ ਤੇਰੇ ਹੀ ਆ, ਪਰ ਲੱਛਣ ਤੇਰੇ ਠੀਕ ਨਹੀਂ ਆ। ਸਾਡੀਆਂ ਦਾੜੀਆਂ ਦੀ ਵੀ ਸ਼ਰਮ ਰੱਖ ਮਾੜੀ ਹੈ। ਦੱਸ ਤਾਂ ਸੀ ਕੀ ਕਰਨਾ ਕਰ ਲੈ। ਤੂੰ ਸ਼ਰਾਬ ਕਾਹਦੇ ਪੀਤੀ? ਮੈਨੂੰ ਤਾਂ ਇਹ ਗੱਲ ਦਾ ਗੁੱਸਾ ਆਇਆ। ਆਹ ਹੁਣ ਬੰਦੇ ਕਹੀ ਜਾਂਦੇ ਆ ਕਿ ਠੇਕੇ 'ਤੇ ਤੂੰ ਆਂਡੇ ਖਾਣਾ, ਸ਼ਰਾਬ ਪੀਣਾ ਜਾ ਕੇ ਉੱਥੇ।
ਬਾਬੇ ਮੈਂ ਕਹਿੰਦਾ
ਤੈਨੂੰ ਇੰਨਾ ਬਾਣਾ ਪਾ ਕੇ ਚੰਗਾ ਲੱਗਦਾ ਯਾਰ ਇਹ ਕੰਮ?
ਦੇਖ ਲੈ ਫਿਰ, ਜੇ ਹੁਣ ਦੇਖ ਲਿਆ।
ਯਾਰ, ਖਾਲਸੇ ਨੇ ਤਾਂ ਗਰੀਬਾਂ ਦੀ ਰੱਖਿਆ ਕਰਨੀ, ਤੁਸੀਂ ਗਰੀਬ ਕੁੱਟਣ ਲੱਗ ਗਏ, ਸਮਝ ਨਹੀਂ ਆਉਂਦੀ ਯਾਰ। ਕਿੱਥੇ ਜਵਾਕ ਉਹ?
ਖਾਲਸਾ ਜੀ, ਬੇਨਤੀ ਹੈ ਮੇਰੀ। ਹਾਂਜੀ, ਹਾਂਜੀ। ਹੋ ਗਈ ਗਲਤੀ, ਠੀਕ ਆ। ਉਹ ਭਾਈ, ਮੇਰੇ ਤੋਂ ਹੋ ਗਈ ਗਲਤੀ, ਠੀਕ ਆ। ਅੱਜ ਤੇ ਮੈਂ ਇਹੋ ਜਿਹਾ ਕਹਿਣੀ ਗੱਲ ਕਰਨੀ ਕਰੂੰਗਾ।
ਲੱਸੀ ਵਾਲੇ ਕੋਲ ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ, ਹੁਣ ਤਾਂ ਮਾਫ ਕਰ ਦੋ।
ਅੱਛਾ ਫਿਰ।
ਮਾਫ ਕਰ ਦੋ।
ਇੰਨੀ ਤਾਂ ਗਲਤੀ ਮੰਨਦੇ ਹੋ ਤੁਸੀਂ, ਸ਼ਰਾਬ ਬਸ ਛੱਡ ਦੋ ਬਈ, ਸ਼ਰਾਬ ਦੀ ਮਾਫੀ ਮੰਗ ਲਈ, ਇੰਨੀ ਬਹੁਤ ਆ।
ਮੈਂ ਮੰਨਦਾ ਬਾਬਾ ਜੀ, ਮੈਂ ਮੰਨਦਾ। ਥੱਪੜ ਮਾਰ ਲਓ, ਹੋਰ ਦੱਸੋ।
ਉਹ ਨਾ।
ਥੱਪੜ ਵੱਡਾ ਭਰਾ ਹੈ ਸਾਡਾ।
ਪਹਿਲਾਂ ਹੀ ਮਾਰ ਲੈਣੇ
ਯਾਰ ਤੂੰ ਤੇਰੇ ਨਹੀਂ, ਨਹੀਂ।
ਮੰਨ ਲੈ। ਭਾਈ ਨਹੀਂ।
ਭਾਈ ਤੇਰੇ ਹੀ ਆ, ਪਰ ਲੱਛਣ ਤੇਰੇ ਠੀਕ ਨਹੀਂ ਆ। ਸਾਡੀਆਂ ਦਾੜੀਆਂ ਦੀ ਵੀ ਸ਼ਰਮ ਰੱਖ ਮਾੜੀ ਹੈ। ਦੱਸ ਤਾਂ ਸੀ ਕੀ ਕਰਨਾ ਕਰ ਲੈ। ਤੂੰ ਸ਼ਰਾਬ ਕਾਹਦੇ ਪੀਤੀ? ਮੈਨੂੰ ਤਾਂ ਇਹ ਗੱਲ ਦਾ ਗੁੱਸਾ ਆਇਆ। ਆਹ ਹੁਣ ਬੰਦੇ ਕਹੀ ਜਾਂਦੇ ਆ ਕਿ ਠੇਕੇ 'ਤੇ ਤੂੰ ਆਂਡੇ ਖਾਣਾ, ਸ਼ਰਾਬ ਪੀਣਾ ਜਾ ਕੇ ਉੱਥੇ।
ਬਾਬੇ ਮੈਂ ਕਹਿੰਦਾ
ਤੈਨੂੰ ਇੰਨਾ ਬਾਣਾ ਪਾ ਕੇ ਚੰਗਾ ਲੱਗਦਾ ਯਾਰ ਇਹ ਕੰਮ?
ਦੇਖ ਲੈ ਫਿਰ, ਜੇ ਹੁਣ ਦੇਖ ਲਿਆ, ਝੂਠ ਬੋਲੀ ਜਾਣਾ ਤੂੰ।
ਬਾਬੇ, ਕਦੇ ਵੀ ਨਹੀਂ ਹੋਊਗਾ, ਅੱਜ ਦੇ ਬਾਅਦ ਨਹੀਂ ਹੋਊਗਾ। ਹੋਰ ਦੱਸ ਖਾਲਸਾ ਜੀ, ਕਦੇ ਨਹੀਂ ਹੋਊਗਾ।
ਸਾਡਾ ਪਿੰਡ ਆਹੀ ਐ, ਅਸੀਂ ਸਾਨੂੰ ਤੇਰੀ
ਮੈਂ ਕਿਹਾ ਅੱਜ ਦੇ ਬਾਅਦ
ਸ਼ਰਾਬ ਕਿੱਦਾਂ ਪੀਣ ਲੱਗਿਆ ਤੂੰ? ਤੂੰ ਸ਼ਰਾਬ ਕਿੱਦਾਂ ਪੀਣ ਲੱਗਿਆ? ਯਾਰ, ਖਾਲਸੇ ਨੇ ਤਾਂ ਗਰੀਬਾਂ ਦੀ ਰੱਖਿਆ ਕਰਨੀ, ਤੁਸੀਂ ਗਰੀਬ ਕੁੱਟਣ ਲੱਗ ਗਏ, ਸਮਝ ਨਹੀਂ ਆਉਂਦੀ ਯਾਰ।
ਮੈਂ ਤਾਂ ਕੁੱਟੇ ਨਹੀਂ।
ਆ ਤੇਰੇ ਸਾਹਮਣੇ ਜਵਾਕ ਕਹੀ ਜਾਂਦਾ, ਛੋਟਾ ਜਿਹਾ ਜਵਾਕ ਹੈ, ਤੇਰੇ ਬਰਾਬਰ ਦਾ ਕੋਈ ਉਹ।
ਗਲਤ ਪਾਸੇ ਨਾ ਨਾ ਤੂੰ, ਗਲਤ ਮੈਸੇਜ ਆਉਂਦਾ ਇਹ ਚੀਜ਼ ਦਾ ਲੋਕਾਂ 'ਚ।
ਭਾਈ ਨਹੀਂ।
ਦੱਸ ਤਾਂ ਅਸੀਂ ਕਿਆ ਨਿਬੇੜਾ, ਬੋਲ।
ਤੁਹਾਡੇ ਵਰਗਿਆਂ ਨੇ ਬੇੜਾ
ਇਹਦਾ ਕੋਈ ਨਿਬੇੜਾ ਹੈ ਗੱਲ ਦਾ?
ਆਪੇ ਦੇ ਦੂੰਗਾ।
ਕੋਈ ਸ਼ਰਾਬ ਨਹੀਂ ਪੀਂਦਾ, ਨਿਬੇੜੀ ਨਹੀਂ ਗੱਲ ਦਾ ਕੋਈ।
ਬਾਬੇ, ਮੈਂ ਆਪੇ ਦੇ ਦੂੰਗਾ, ਉਹ ਦੂੰਗਾ। ਹੋਰ ਦੱਸ। ਸਭ ਕੁਝ ਦੂੰਗਾ, ਫਿਰ ਦੂੰਗਾ। ਮੇਰੇ ਕੋਲ ਇਸ ਵਕਤ ਹੈ ਨਹੀਂ। ਮੇਰਾ ਭਾਈ ਨਹੀਂ।
ਕਿੱਥੇ ਜਵਾਕ ਉਹ?
ਖਾਲਸਾ ਜੀ, ਬੇਨਤੀ ਹੈ ਮੇਰੀ। ਹਾਂਜੀ, ਹਾਂਜੀ। ਹੋ ਗਈ ਗਲਤੀ, ਠੀਕ ਆ। ਉਹ ਭਾਈ, ਮੇਰੇ ਤੋਂ ਹੋ ਗਈ ਗਲਤੀ, ਠੀਕ ਆ। ਅੱਜ ਤੇ ਮੈਂ ਇਹੋ ਜਿਹਾ ਕਹਿਣੀ ਗੱਲ ਕਰਨੀ ਕਰੂੰਗਾ। ਮੈਂ ਤੁਹਾਨੂੰ ਸਵੇਰੇ 1 ਰੁਪਏ ਦਊਂਗਾ। ਹੋਰ ਦੱਸੋ। ਇਹ ਮੈਂ ਬਾਬਾ ਜੀ।
ਇਹ ਹੁਣ ਕੌਣ ਇਹ ਗੱਲ ਦਾ ਨਾ ਨਹੀਂ ਮਾਰਨੇ।
ਚਟਾ ਕੇ ਮਾਰ ਲਓ ਭਾਈ। ਉਹ ਬਾਬਾ ਜੀ। ਚਟਾ ਕੇ ਮਾਰ ਲਓ।
ਇਹ ਗੱਲ ਦੀ ਜ਼ਿੰਮੇਵਾਰੀ ਕੌਣ ਲਵੇ ਇੱਥੇ ਲੋਕਲ ਕੌਣ ਬੰਦੇ ਨੂੰ ਜਾਣਦਾ?
ਬਾਬਾ ਜੀ, ਮਾਫ ਕਰ ਦਿਓ ਹੁਣ।
ਚੱਲ ਬਾਬਾ ਜੀ, ਇੱਕ ਸੱਚੀ ਗੱਲ ਦੱਸ ਦਿਓ, ਇਨਸਾਨ ਤੇ ਗਲਤੀਆਂ ਹੁੰਦੀਆਂ। ਸ਼ਰਾਬ ਤਾਂ ਪੀ ਹੋਗੀ ਨਾ?
ਪੀ ਹੋ ਗਈ।
ਮੈਂ ਕਹਿੰਦਾ ਇਨਸਾਨ ਤੇ ਗਲਤੀ
ਬਾਬਾ ਜੀ, ਮਾਫ ਕਰ ਦਿਓ ਹੁਣ ਮੈਨੂੰ, ਹੁਣ ਤਾਂ ਮਾਫ ਕਰ ਦਿਓ।
ਸ਼ਰਾਬ ਤਾਂ ਪੀ ਕੇ ਆਏ ਠੇਕੇ ਪਰੋਂ।
ਬਿਲਕੁਲ।
ਰੋਜ਼ ਪੀਂਦਾ ਯਾਰ।
ਤੁਸੀਂ, ਮੈਂ ਉੱਥੇ ਬੈਠਾ ਸੀ ਬਾਬਾ ਜੀ ਲੱਸੀ ਵਾਲੇ ਕੋਲ, ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ, ਹੁਣ ਤਾਂ ਮਾਫ ਕਰ ਦਿਓ।
ਅੱਛਾ ਫਿਰ।
ਮਾਫ ਕਰ ਦਿਓ।
ਇੰਨੀ ਤਾਂ ਗਲਤੀ ਮੰਨਦੇ ਹੋ ਤੁਸੀਂ, ਸ਼ਰਾਬ ਬਸ ਛੱਡ ਦੋ ਬਈ, ਸ਼ਰਾਬ ਦੀ ਮਾਫੀ ਮੰਗ ਲਈ, ਇੰਨੀ ਬਹੁਤ ਆ।
ਮੈਂ ਮੰਨਦਾ ਬਾਬਾ ਜੀ, ਮੈਂ ਮੰਨਦਾ। ਥੱਪੜ ਮਾਰ ਲਓ, ਹੋਰ ਦੱਸੋ।
ਉਹ ਨਾ।
ਥੱਪੜ ਵੱਡਾ ਭਰਾ ਹੈ ਸਾਡਾ।
ਪਹਿਲਾਂ ਹੀ ਮਾਰ ਲੈਣੇ
ਯਾਰ ਤੂੰ ਤੇਰੇ, ਉਹ ਨਹੀਂ, ਨਹੀਂ, ਨਾ, ਤੇਰੇ ਬਾਣਾ ਪਾਇਆ ਹੋਇਆ ਯਾਰ, ਤੂੰ ਕਮਾਲ ਕਰਦਾ ਯਾਰ।
ਉਹ ਤੇਰੇ ਬਾਣਾ ਪਾਇਆ ਹੋਇਆ ਗੁਰੂਆ, ਤੂੰ ਕਮਾਲ ਕਰਦਾ ਯਾਰ।
ਜੇ ਅਸੀਂ ਤੇਰੀ ਬੇਇੱਜ਼ਤੀ ਇੱਕਣ ਥੱਪੜ ਮਾਰਨੇ ਹੁੰਦੇ, ਅਸੀਂ ਪਹਿਲਾਂ ਹੀ ਕਰ ਲੈਂਦੇ। ਅਸੀਂ ਤਾਂ ਤੇਰਾ ਸਤਿਕਾਰ ਕਰਦੇ ਵੀ ਗੁਰੂ ਦਾ ਬਾਣਾ ਪਾਇਆ ਵਾ। ਮਹਾਰਾਜ ਨੇ ਪਤਾ ਬਾਬਾ ਫਤਿਹ ਸਿੰਘ ਦਾ
ਭਾਈ ਚਲਾ ਦੀ ਅੱਧੀ ਮੂਵੀ ਚਲਾ ਦੀ ਬਾਈ ਓਏ।
ਹਾਂ, ਅਸੀਂ ਗੁਰੂ ਦੇ ਬਾਣੇ ਦੀ ਇੱਜ਼ਤ ਕਰਕੇ ਤੇਰੇ ਪਰ ਹੱਥ ਨਹੀਂ ਚੱਕਿਆ, ਤੈਨੂੰ ਕੁਛ ਨਹੀਂ ਕਿਹਾ ਹੈਗਾ।
ਹੁਣ ਇਹਨੂੰ ਫੇਰ ਫੜਨਾ ਸੀ ਅਸੀਂ, ਠੇਕੇ ਮੂਹਰੇ ਤੇ ਵੀ ਫੜਨਾ ਇਹ। ਇਹ ਦਾਰੂ ਪੀ ਕੇ ਠੇਕੇ ਤੋਂ ਦਾਰੂ ਲੈ ਕੇ ਆਉਂਦਾ, ਇਹਦੀ ਮੂਵੀ ਬਣਾ ਕੇ ਪਾਉਂਗੇ।
ਠੀਕ ਹੈ ਬਾਬਾ ਜੀ।
ਸਾਰਾ ਕੁਝ ਕਰੂੰਗੇ ਇਹਦੇ ਨਾਲ ਵੀ।
ਇਹਦੇ ਨਾਲ ਹੁਣ ਪਿੱਛੇ
ਬਕਾਇਦਾ ਤੇਰੇ ਇੱਕ ਤੇਰੇ ਕਰਕੇ ਸਾਰੇ ਪੰਥ ਦੀ ਬਦਨਾਮੀ ਹੁੰਦੀ ਹੈ।
ਠੀਕ ਹੈ ਬਾਬਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਬਾਬਾ ਜੀ।
ਗੁਰੂ ਦੇ ਬਾਣੇ ਨੂੰ ਬਦਨਾਮ ਕਰਨੇ ਨਾਲ ਤੇ ਇਹਨੂੰ ਖੋਲ ਦੇ ਕਿਆ ਫਾਇਦਾ ਹੈ?
ਬਾਬਾ ਜੀ ਠੀਕ ਆ, ਧੰਨਵਾਦ।
ਹੁਣ ਦਾਰੂ ਪੀ ਕੇ ਉੱਠ ਨਹੀਂ ਹੋ ਰਿਹਾ ਇਹਦਾ ਇਹ ਤੇ।
ਮੈਂ ਆਪੇ ਵਾਪਸ ਜਮ ਜਮ ਸਹੀ ਹੋ ਗਿਆ, ਵਾਪਸ ਜਾਵਾਂ ਬਾਬਾ ਜੀ।
पूछा है, छतरी लगा लोगे इधर? इन्होंने बोला लगा लो।
ਬੁੱਢਾ ਦਲ ਦੇ ਬੰਦਿਆਂ ਨੂੰ ਫੋਨ ਕਰਿਆ।
इन्होंने बोला लगा लो, मैं इसके बाद लगा ली सारी छतरी। और छतरी लगाने के बाद भी आए, इन्होंने बस कुछ नहीं सुना, मेरे को छतरी में लट्ठी बजानी शुरू कर दी। फिर मेरी तरफ कोई भागे है, मेरे को भी लग जाती, मैं भी फिर पिछली तरफ कूद गया। फिर मैं ऊपर फिर आया, मैंने बोला मैं बंद कर रहा हूँ दुकान। इन्होंने बोला दुकान मत बंद करो। इन्होंने लट्ठी बजानी शुरू करी, फिर तलवार काढ़ी इन्होंने, वो तलवार भी मेरे पीछे लेके भागे, फिर उधर से लठ भी मारा इन्होंने।
ਜੋ ਅੱਜ ਇਸ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਮੰਦਭਾਗਾ ਹਰਕਤ ਹੋਈ ਹੈ, ਇੱਕ Nihang Singh ਵੱਲੋਂ ਕੀਤੀ ਗਈ ਹੈ, ਅਸੀਂ ਰਾਹਗੀਰ, ਜਿਹਦੇ ਵਿੱਚ ਪਦਵੰਤੇ ਸੱਜਣ ਸਰਦਾਰ ਮਲਕੀਤ ਸਿੰਘ ਰੌਣੀ, ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ। ਉਹਦਾ ਨਿਪਟਾਰਾ ਕਰਦੇ ਹਾਂ, ਉਸ ਗਰੀਬ ਵੱਲ ਦੇਖਦੇ ਹਾਂ। ਸਭ ਨੇ ਜੋ ਤਿਲ ਫੁੱਲ ਹੋਇਆ, ਜਿਸ ਵਿੱਚ ਮਲਕੀਤ ਸਿੰਘ ਰੌਣੀ ਨੇ 500 ਰੁਪਇਆ ਤੇ ਬਾਕੀਆਂ ਨੇ 100-100 ਰੁਪਇਆ ਇਕੱਠਾ ਕਰਕੇ 1200 ਰੁਪਇਆ ਇਸ ਬੱਚੇ ਨੂੰ ਦਿੱਤਾ, ਜਿਹਦਾ ਨੁਕਸਾਨ ਹੁੰਦਾ ਕੁਝ ਥੋੜਾ ਬਹੁਤਾ ਇਹ ਜਰ ਲੇਗਾ, ਕੁਝ ਸੰਗਤ ਨੇ ਜਰ ਲਿਆ। ਸਿਰਫ ਇਹ ਕੰਮ ਤਾਂ ਕੀਤਾ ਸੰਗਤ ਨੇ ਕਿ ਸਿੱਖ ਕੌਮ ਦੀ ਬਦਨਾਮੀ।
ਤੇ ਇਸ ਬੰਦੇ ਨੇ, ਨਿਹੰਗ ਨੇ ਸ਼ਰਾਬ ਵੀ ਪੀਤੀ ਹੈ।
Nihang Singh ਖੁਦ ਕਹਿੰਦਾ, ਖੁਦ ਤੁਹਾਡੀ ਵੀਡੀਓ 'ਚ ਕੈਦ ਹੈ ਕਿ ਇਹਨਾਂ ਤੇ ਗਲਤੀ ਹੋਈ ਹੈ, ਇਹਨਾਂ ਨੇ ਸ਼ਰਾਬ ਪੀਤੀ ਹੈ, ਪਰ ਬਾਣਾ ਪਾ ਕੇ ਸ਼ਰਾਬ ਪੀਣੀ, ਮੈਂ ਇਹਨੂੰ ਗਲਤੀ ਨਹੀਂ ਕਹਿੰਦਾ, ਇਹ ਮਸਤੀ ਹੈ। ਮੈਂ ਇਹੀ ਬੇਨਤੀ ਕਰਦਾ ਬੁੱਢਾ ਦਲ ਮੁਖੀ ਸਾਹਿਬ ਨੂੰ ਕਿ ਇਹਨਾਂ ਤੇ ਨੱਥ ਪਾਓ। ਪਰਿਵਾਰ 'ਚ ਵੀ ਬੰਦਾ ਗਲਤ ਆ ਜਾਂਦਾ, ਬੱਚਾ ਗਲਤ ਜੰਮ ਪੈਂਦਾ, ਪਰ ਇਹਨਾਂ ਤੇ ਨੱਥ ਪਾਓ ਤਾਂ ਕਿ ਮੰਦਭਾਗੀਆਂ ਹਰਕਤਾਂ ਨੂੰ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਇਹ ਹੈ ਕਿ ਇਹੀ ਸੱਜਣ ਪਰਸੋਂ 2 ਦਿਨ ਪਹਿਲਾਂ ਇੱਥੇ ਇੱਕ ਸ਼ੂਟਿੰਗ ਹੁੰਦੀ ਸੀ। ਉਹ ਸ਼ੂਟਿੰਗ ਦੇ ਵਿੱਚ ਕਹਿੰਦੇ ਵੀ ਪਾਲਕੀ ਸਾਹਿਬ ਰੱਖ ਕੇ, ਉੱਥੇ ਸਿਰਹਾਣਾ ਸਾਹਿਬ ਰੱਖ ਕੇ, ਉੱਪਰ ਰੁਮਾਲਾ ਪਾ ਕੇ ਕੋਈ ਆਨੰਦ ਕਾਰਜ ਦਾ ਸੀਨ ਕਰ ਰਹੇ ਸੀ। ਇਹੀ ਸੱਜਣ ਮੂਹਰੇ ਸੀ ਜਿਹੜੇ ਰੋਕਣ ਗਏ ਹੋਏ ਸੀਗੇ। ਤੇ ਅੱਜ ਇਹੀ ਸੱਜਣ 2 ਦਿਨ ਬਾਅਦ ਕੀ ਕਰ ਰਿਹਾ? ਸੋ ਮੇਰਾ ਮਤਲਬ ਇਹ ਹੈ ਕਿ ਸਾਡੀ ਕੌਮ ਹੈ ਜਿਹੜੀ, ਉਹ ਕਈ ਵਾਰ ਸੋਚੇ ਸਮਝੇ ਵੀ ਕਮੈਂਟ ਕਰਦੀ ਕਿ ਐਂ ਹੋ ਗਿਆ। ਇਹ ਬੰਦੇ ਪ੍ਰਵਾਸੀ ਭਰਾ ਨੇ, ਸਾਡੇ ਭੈਣ ਭਰਾ ਵੀ ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਨੇ, ਇਹ ਆਪਣਾ ਰੁਜ਼ਗਾਰ ਚਲਾ ਰਹੇ ਹੈ। ਇਹਦਾ ਨੁਕਸਾਨ ਕਰਕੇ ਕੀ ਮਿਲਿਆ? ਜਾਂ ਤਾਂ ਕੋਈ ਇਹਦਾ ਨਿੱਜੀ ਫਾਇਦਾ ਹੋਵੇ, ਕੋਈ ਫਾਇਦਾ ਨਹੀਂ ਸੀ। ਦੂਜੀ ਗੱਲ ਤੁਹਾਡੇ ਸਾਹਮਣੇ, ਚਲੋ ਮਾਫੀ ਮੰਗ ਲਈ ਬੰਦੇ ਨੇ, ਪਰ ਇਹੋ ਜਿਹਾ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਨੇ, ਖਾਲਸਾ ਤਾਂ ਹਮੇਸ਼ਾ ਦੂਜਿਆਂ ਦੀ ਮਦਦ ਲਈ ਜਾਣਿਆ ਜਾਂਦਾ ਹੈ। ਅਸੀਂ ਦੁਨੀਆ 'ਚ ਬਦਨਾਮ ਹੁੰਦੇ ਹਾਂ ਇਹਨਾਂ ਕਰਕੇ। ਸੋ ਕੁਛ ਲੋਕ, ਚੰਦ ਲੋਕ ਹੁੰਦੇ ਨੇ, ਸਾਰੇ ਲੋਕ ਗਲਤ ਨਹੀਂ ਹੁੰਦੇ। ਸਾਡੇ ਕੋਲ ਦੂਜੇ ਵੀ ਸਿੰਘ ਸਾਹਿਬਾਨ ਖੜੇ ਨੇ। ਸੋ ਇਹ ਮਾੜੀ ਗੱਲ ਹੈ, ਜਿਹੜੇ ਇਹੋ ਜਿਹੇ ਤੁਹਾਨੂੰ ਅਨਸਰ ਮਿਲਦੇ ਆ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹੋ ਜਿਹਾ ਬੰਦਾ ਕੋਈ ਦੁਕਾਨਦਾਰੀ ਚਲਾਉਂਦਾ ਹੈ, ਜਿਹੜਾ ਬਾਣਾ ਪਾ ਕੇ ਬਾਣੇ ਨੂੰ ਆਪਣੀ ਦੁਕਾਨਦਾਰੀ ਚਲਾਉਂਦਾ ਹੈ, ਇਹੋ ਜਿਹੇ ਬੰਦੇ ਬੰਦ ਹੋਣੇ ਚਾਹੀਦੇ ਜੀ। ਸੋ ਕੋਈ ਨਹੀਂ ਪੁੱਤ, ਥੋੜਾ ਨੁਕਸਾਨ ਹੋਇਆ।
ਧੰਨਵਾਦ ਜੀ।
ਗੱਲ ਤੁਹਾਡੇ ਨਾਲ ਹੈ, ਕੋਈ ਗੱਲ
ਕੋਈ ਤੁਸੀਂ ਕਰੋ ਆਪਣੀ ਮਿਹਨਤ, ਠੀਕ ਹੈ।
ਉਹਨੂੰ ਵੀ ਭੇਜੋ ਘਰ ਨੂੰ, ਕਤਰੋ ਇੱਥੋਂ ਚਲਾਓ।